ਸਤਿ ਸ਼੍ਰੀ ਅਕਾਲ ਜੀ, ਮੈਂ Gleam and Grace Boutique Rampura Phul ਤੋਂ। ਅੱਜ ਜਿਹੜੀ ਤੁਹਾਨੂੰ ਕਲੈਕਸ਼ਨ ਦਿਖਾਉਣ ਲੱਗੇ ਹਾਂ, ਬਹੁਤ ਸੋਹਣੀ ਬਣ ਕੇ ਆਈ ਹੈ। ਜਿਵੇਂ ਤੁਸੀਂ ਸਾਡਾ ਜਿਹੜਾ ਪਹਿਲਾ ਜਿਹੜਾ ਆਰਟੀਕਲ ਵੇਖੋਗੇ, ਇਹ ਸਾਰੀ ਬਲੌਕ ਪੇਂਟਿੰਗ ਹੋਈ ਵੀ ਹੈ। ਬਲੌਕ ਪੇਂਟਿੰਗ ਤੋਂ ਬਾਅਦ ਇਹਦੇ ਉੱਪਰ ਜਿਹੜਾ ਹੈਂਡ ਵਰਕ ਹੋਇਆ ਹੋਇਆ, ਥ੍ਰੈਡ ਦੇ ਨਾਲ ਕੀਤਾ, ਐਂਕਰ ਥ੍ਰੈਡ ਦੇ ਨਾਲ ਕੀਤਾ ਹੋਇਆ। ਇਹਦੀ ਜਿਹੜੀ ਸੂਟ ਦੀ ਬੈਕ ਹੈ, ਮੈਂ ਤੁਹਾਨੂੰ ਉਹ ਖੋਲ ਕੇ ਵਿਖਾਉਣੀ ਹੈ, ਨਾਲੇ ਬਾਟਮ, ਈਵਨ ਦੁਪੱਟਾ ਵੀ ਇਹਦਾ ਇੰਨਾ ਕੁ ਜ਼ਿਆਦਾ ਸੋਹਣਾ ਹੈ, ਮਤਲਬ ਤੁਸੀਂ ਜੇ ਪਾਓਗੇ ਤਾਂ ਸਾਨੂੰ ਯਾਦ ਹੀ ਕਰੋਗੇ। ਆਹ ਦੇਖੋ, ਮਤਲਬ ਜਿਹੜੇ ਇਹਦੇ ਦੁਪੱਟੇ ਦੇ ਵਿੱਚ ਬਲੌਕ ਪੇਂਟਿੰਗ ਹੋ ਕੇ ਐਮਬ੍ਰੋਇਡਰੀ ਹੋਈ ਵੀ ਆ, ਸਾਰਾ ਬਾਰਡਰ ਬਣਿਆ ਹੋਇਆ ਹੈ। ਤੇ ਆਹ ਵਾਲਾ ਜਿਹੜਾ ਇਹਦਾ ਹੈਗਾਗਾ ਬੈਕ ਹੈ, ਬੈਕ ਸਾਰੀ ਬਲੌਕ ਪੇਂਟਿੰਗ ਦੇ ਨਾਲ ਡਿਜ਼ਾਈਨ ਕੀਤੀ ਗਈ ਹੈ। ਤੇ ਜਿਹੜੀ ਆਹ ਵਾਲੀ ਹੈਗੀ ਹੈ ਬਾਟਮ ਹੈ, ਇਹ ਵੀ ਸਾਰੀ ਬਲੌਕ ਪੇਂਟਿੰਗ ਦੇ ਨਾਲ ਡਿਜ਼ਾਈਨ ਕੀਤੀ ਗਈ ਹੈ। ਸਮ ਟਾਈਮ ਕੀ ਹੁੰਦਾ ਹੈਗਾ ਕਿ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਤੇ ਰੈੱਡ ਰੈੱਡ ਕਲਰ ਦੇ ਵਿੱਚ ਜਿਹੜੀ ਕਲੈਕਸ਼ਨ ਗਰਮੀ ਵਾਲੀ ਮਿਲਦੀ ਨਹੀਂ, ਪਰ ਸਾਡੇ ਕੋਲ ਉਹ ਵੀ ਜਿਹੜੀ ਕਲੈਕਸ਼ਨ ਹੈਗੀ ਹੈ। ਦੇਖੋ, ਰੈੱਡ ਸੂਟ ਜਿਹੜਾ ਹੈਗਾ ਪਿਓਰ ਮਲ ਦਾ, ਉਹਦੇ ਉੱਤੇ ਐਮਬ੍ਰੋਇਡਰੀ ਕਰਾਈ ਗਈ ਹੈ, ਥ੍ਰੈਡ ਵਰਕ ਹੋਇਆ ਸਾਰਾ, ਬੜੇ ਸੋਹਣੇ ਇਹਦੇ ਚ ਫਲਾਵਰ ਬਣਿਆ, ਪੂਰਾ ਜਾਲ ਇਹਦੇ ਫਰੰਟ ਦੇ ਉੱਪਰ ਪਾਇਆ ਗਿਆ। ਇੱਕ ਮਿੰਟ, ਮੈਂ ਤੁਹਾਨੂੰ ਖੋਲ ਕੇ ਦਿਖਾਨੀ ਆ। ਇਹਦਾ ਜਿਹੜਾ ਦੁਪੱਟਾ ਹੈ, ਉਹ ਵੀ ਜਿਹੜਾ ਹੈਗਾ ਅਸੀਂ ਐਮਬ੍ਰੋਇਡਰੀ ਦੇ ਵਿੱਚ ਹਲਕੀ ਹਲਕੀ ਜਿਹੜੀ ਬੂਟੀ ਹੈਗੀ, ਉਹਨੂੰ ਡਿਜ਼ਾਈਨ ਕੀਤਾ ਗਿਆ ਹੈਗਾ। ਇਹਦਾ ਜਿਹੜਾ ਫਰੰਟ ਹੈ, ਫੁੱਲੀ ਜਾਲ ਦੇ ਨਾਲ ਜਿਹੜਾ ਡਿਜ਼ਾਈਨ ਕੀਤਾ ਗਿਆ। ਬਹੁਤ ਸੋਹਣੀ ਇਹਦੀ ਕਲੈਕਸ਼ਨ ਰਹੂਗੀ। ਇੱਕ ਸਾਡੇ ਕੋਲੇ ਇਹਦੇ ਵਿੱਚ ਪੈਰਟ ਕਲਰ ਦਾ ਜਿਹੜਾ ਸੂਟ ਬਣ ਕੇ ਆਇਆਗਾ, ਇਹਦੇ ਉੱਪਰ ਥ੍ਰੈਡ ਦਾ ਵਰਕ ਹੋਇਆ, ਪਲੱਸ ਪੈਚ ਵਰਕ ਲੱਗਿਆ ਹੋਇਆ। ਪੈਚ ਵਰਕ ਜਿਹੜਾ ਹੈਗਾ ਮਹਿਰੂਨ ਕਲਰ ਦਾ ਲੱਗਿਆ ਹੋਇਆ। ਤੇ ਇਹ ਵਾਲਾ ਜਿਹੜਾ ਫਲਾਵਰ ਆ, ਸਾਰਾ ਜਿਹੜਾ ਹੈਂਡ ਵਰਕ ਦੇ ਨਾਲ ਰੈਡੀ ਹੋਇਆ। ਇਹ ਵੀ ਮੈਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੀ। ਬਣ ਕੇ ਇਹਦੀ ਲੁੱਕ ਹੋਰ ਵੀ ਜ਼ਿਆਦਾ ਬਹੁਤ ਸੋਹਣਾ ਲੱਗਣਾ ਇਹ ਸੂਟ। ਹਾਂਜੀ, ਇਹਦੇ ਵਿੱਚ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਾਂ ਨੇ। ਤੁਸੀਂ ਸਾਨੂੰ ਮਤਲਬ ਜੇ ਤੁਹਾਨੂੰ ਇਹਦੀ ਐਮਬ੍ਰੋਇਡਰੀ ਵਗੈਰਾ ਪਸੰਦ ਆਉਂਦੀ ਹੈ, ਇਹਦੇ ਵਿੱਚ ਸਾਡੇ ਕੋਲ ਕਲਰ ਵੀ ਅਵੇਲੇਬਲ ਹੈਗੇ ਨੇ। ਜਿਵੇਂ ਇਹ ਵਾਲਾ ਆਰਟੀਕਲ ਆ, ਸਮ ਟਾਈਮ ਆਂਟੀਸ ਨੂੰ ਹੁੰਦਾ ਕਿ ਅਸੀਂ ਜਿਹੜੇ ਡਾਰਕ ਥ੍ਰੈਡ ਵਾਲੇ ਨਹੀਂ ਪਾਣੇ ਹੈਗੇ, ਤੇ ਇਹਦੇ ਤੇ ਐਮਬ੍ਰੋਇਡਰੀ ਬੜੀ ਲਾਈਟ ਸ਼ੇਡ ਦੀ ਕਰਾਈ ਹੋਈ ਹੈ। ਪਿਸਤਾ ਗ੍ਰੀਨ ਇਹਦਾ ਕਲਰ ਹੈ। ਜਿਹੜੀ ਇਹਦੇ ਤੇ ਐਮਬ੍ਰੋਇਡਰੀ ਹੋਈ ਵੀ ਹੈ, ਸਾਰੀ ਵਾਈਟ ਕਲਰ ਦੀ ਹੋਈ ਵੀ ਹੈ। ਇਹ ਵੀ ਮੈਂ ਇੱਕ ਵਾਰ ਤੁਹਾਨੂੰ ਓਪਨ ਕਰਕੇ ਵਿਖਾ ਦਿੰਦੀ ਆ। ਇਹ ਵਾਲੀ ਇਹਦੀ ਨੈਕ ਹੈ ਜੀ, ਤੇ ਸਾਰਾ ਇਹਦਾ ਫਰੰਟ ਜਿਹੜਾ ਹੈਗਾ ਨਿੱਕੀ ਬੂਟੀ ਦੇ ਨਾਲ ਕੱਢਿਆ ਗਿਆ ਹੈਗਾ, ਸਾਰਾ ਹੀ ਹੈਂਡ ਵਰਕ ਹੋਇਆ ਹੋਇਆ। ਤੇ ਇੱਧਰ ਸਾਡੇ ਕੋਲ ਹੋਰ ਵੀ ਇਹਦੇ ਨਾਲ ਦੀ ਕਾਫੀ ਸਾਰੀ ਕਲੈਕਸ਼ਨ ਹੈ। ਜੇਕਰ ਤੁਹਾਨੂੰ ਇਹ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਤੋਂ WhatsApp ਦੇ ਉੱਪਰ ਪਿਕਸ ਵਗੈਰਾ ਮੰਗਾ ਸਕਦੇ ਹੋ। ਜੇ ਕੋਈ ਇਹਨਾਂ ਦੇ ਵਿੱਚ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। Thank you.